ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਕੀ ਹਾਲ ਚਾਲ ਆ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਮੁੱਦਕੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਨੀਲੀ ਰਾਵੀ ਹੈ ਤੇ ਇੱਕ ਜਿਹੜੀ ਦੋਸਤੋ ਮੋਹਰਾ ਨਸਲ ਦੀ ਕੱਟੀ ਹੈ। ਦੋਵੇਂ ਚੰਗੇ ਢਾਂਚਿਆਂ ਦੀਆਂ ਦੋਸਤੋ ਕੱਟੀਆਂ ਵਿਕਾਊ ਹੈ ਇਹ। ਠੀਕ ਹੈ ਜੀ। ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਪਸ਼ੂ ਹੈ ਜਿਹੜੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ। ਦੋਵੇਂ ਨਗ ਜਿਹੜੇ ਵਿਕਾਊ ਆ। ਬਾਕੀ ਗੱਲਬਾਤ ਜਿਹੜੀ ਦੋਸਤੋ ਬਾਈ ਨਾਲ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਕੱਟੀਆਂ ਦੀ ਜਿਹੜੀ ਗੱਲਬਾਤ ਆ, ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਜਸਕਰਨ ਸਿੰਘ ਹੈ ਜੀ।
ਪਿੰਡ ਆਪਣਾ ਲੋਹਾਮ ਹੈ ਨਾ?
ਹਾਂਜੀ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ।
ਹਾਂਜੀ।
ਤੇ ਪਸ਼ੂ ਫਿਰ ਰੂਟੀਨ 'ਚ ਹੀ ਆਈ ਜਾਂਦੇ ਆ?
ਹਾਂਜੀ ਵੀਰੇ, ਰੂਟੀਨ 'ਚ ਹੀ ਹੁੰਦੀ।
ਠੀਕ ਹੈ, ਦੋ ਨਗ ਹੈ ਨਾ ਅੱਜ?
ਹਾਂਜੀ, ਇੱਕ ਤਾਂ ਵੀਰੇ ਮੋਰਾ ਨਸਲ 'ਚ ਕਾਲੀ ਕੱਟੀ ਆਪਣੇ ਕੋਲੇ, ਇੱਕ ਨੀਲੀ ਜਾਂ ਟੇਡੇ ਕੱਟ 'ਚ।
ਹੂੰ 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 ਠੀਕ ਹੈ, ਕਿੰਨੇ ਟਾਈਮ ਦੀ ਹੋ ਗਈ ਨੀਲੀ ਵਾਲੀ?
ਹਾਂ, ਇਹ ਵੀਰੇ ਸਾਲ ਦੀ ਹੋ ਗਈ।
ਅੱਛਾ, 1 ਸਾਲ ਦੀ ਹੈ ਨਾ।
ਹਾਂ,
ਠੀਕ ਹੈ ਦੋਸਤੋ, 1 ਸਾਲ ਉਮਰ ਹੈ। ਠੀਕ ਹੈ ਜੀ, ਅੱਖਾਂ ਬਹੁਤ ਸੋਹਣੀਆਂ, ਬਿਲਕੁਲ ਨੀਲੀਆਂ, ਨਿੱਕਾ ਨਿੱਕਾ ਸਿੰਗ ਆ, ਕੁੰਡਾ।
ਬਾਕੀ ਤੁਹਾਨੂੰ ਵੇਖ ਕੇ ਪਤਾ ਲੱਗ ਹੀ ਰਿਹਾ ਨਾ ਕੱਟੀ ਬਹੁਤ, ਹਾਂ, ਬਹੁਤ ਚੰਗੇ ਟੌਪ ਚੈੱਕ ਕਰ ਦੂਗੀ।
ਠੀਕ ਹੈ, ਬਾਕੀ ਚੰਗੀ ਹੈ ਬਰੀਡਿੰਗ ਵਾਸਤੇ। ਠੀਕ ਹੈ, ਖੋਲੀ ਇਹਨੂੰ ਮਾੜੀ ਜੀ। ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ, ਬਿਲਕੁਲ ਛੋਟਾ ਛੋਟਾ ਸਿੰਗ ਹੈ।
ਪੂਰੀ ਪੂਰੀ ਮਾਰਕਿੰਗ ਹੈ ਜੀ।
ਠੀਕ ਹੈ, ਤੇ ਬਾਕੀ ਦੋਸਤੋ ਰਾਜੀ ਹੈ ਕੱਟੀ, ਸੰਭੀ ਸੰਭਾਈ ਹੈ, ਰਾਜੀ ਹੈ। ਠੀਕ ਹੈ ਜੀ, ਬਸ ਠੀਕ ਹੈ ਬਾਈ, ਮੋੜ ਲਿਆ, ਮੋੜ ਲਿਆ।
ਯਾਰ ਡੱਬ ਬਹੁਤ ਸੋਹਣਾ ਲੱਗੇ ਪੈਰਾਂ ਦੀ ਬਹੁਤ।
ਕੱਟ ਸੋਹਣਾ, ਟੇਡਾ ਕੱਟ ਹੈ।
ਹਾਂ, ਇਹ ਪਾਸੋਂ ਨਹੀਂ ਬੰਦੀ।
ਠੀਕ ਹੈ ਜੀ, ਬਾਕੀ ਠੀਕ ਹੈ, ਪੁੜੇ ਦੋਸਤੋ ਬਿਲਕੁਲ ਚੱਕਵੇਂ ਹੈ। ਠੀਕ ਹੈ ਜੀ, ਰਾਜੀ ਹੈ ਦੋਸਤੋ, ਸੋਹਣੀ ਸੁਨੱਖੀ ਹੈ। ਠੀਕ ਹੈ, ਥਣ ਜਿਹੜੇ ਦੋਸਤੋ ਚਾਰੇ ਨਿਖੜਵੇ।
ਹਾਂ, ਥਣ ਬਹੁਤ ਸੋਹਣਾ ਲੱਗੇ, ਗੋਲੀ ਬਹੁਤ ਸੋਹਣੀ।
ਠੀਕ ਹੈ, ਚਾਰੇ ਥਣ ਨਿਖੜਵੇ ਹੈ। ਠੀਕ ਹੈ, ਤੇ ਕੀ ਰੇਟ ਹੋਊਗਾ ਬਈ ਇਹਦਾ?
ਰੇਟ ਵੀਰੇ ਇਹਦਾ ਥੋੜਾ ਜਿਹਾ 22,000 ਦੀ ਦੇਵਾਂਗੇ।
22,000 ਰੁਪਈਆ।
ਹਾਂਜੀ
ਠੀਕ ਹੈ ਦੋਸਤੋ, 22,000 ਰੁਪਈਆ ਜਿਹੜਾ ਇਸ ਕੱਟੇ ਦੀ ਡਿਮਾਂਡ ਹੈ। ਠੀਕ ਹੈ, ਜਿਹਨੂੰ ਪਸੰਦ ਆਵੇ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ। ਠੀਕ ਹੈ ਜੀ, ਤੇ ਦੂਜੇ ਨੰਬਰ ਤੇ ਮੋਰਾ ਦੀ ਹੈ ਨਾ, ਇਹਨੂੰ ਵੀ ਖੋਲੀ ਮਾੜੀ ਜੀ।
ਹਾਂਜੀ, ਇਹ ਵੀ ਬਹੁਤ ਚੰਗੀ ਕੱਟੀ ਹੈ ਵੀਰੇ।
ਠੀਕ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਵੀ ਇੰਨੀ ਹੀ ਹੈ ਜੀ, ਇੱਕ ਸਾਲ ਹੀ ਹੈ।
ਠੀਕ ਹੈ, ਅੱਛਾ, 1 ਸਾਲ ਹੀ ਦੋਸਤੋ ਇਸ ਕੱਟੀ ਦੀ ਉਮਰ। ਠੀਕ ਹੈ ਜੀ, ਬਾਕੀ ਸਾਂਭੀਆਂ ਸੰਭਾਈਆਂ ਦੋਸਤੋ ਕੱਟੀਆਂ, ਰਾਜੀ ਆ ਦੋਵੇਂ। ਠੀਕ ਹੈ ਜੀ, ਰੰਗ ਬਿਲਕੁਲ ਕਾਲਾ, ਸਿੰਗ ਸੋਹਣਾ, ਮੂੰਹ ਸੋਹਣਾ। ਠੀਕ ਹੈ, ਬਸ ਠੀਕ ਹੈ, ਲੈ ਚੱਲ। ਸਿੰਗ ਵਗੈਰਾ ਬਹੁਤ ਸੋਹਣੇ ਹੈ, ਪੁੜੇ ਬਿਲਕੁਲ ਚੱਕਵੇਂ ਹੈ, ਰਾਜੀ ਹੈ ਦੋਸਤੋ, ਤੇ ਥਣ ਵੀ ਦੋਸਤੋ ਚਾਰ ਹੀ ਨਿਖੜਵੇ ਹੈ।
ਪਲੀ ਸੰਭੀ ਬਹੁਤ ਹੈ ਜੀ ਇਹ ਵੀ।
ਠੀਕ ਹੈ, ਕੀ ਰੇਟ ਹੈ ਇਹਦਾ?
ਹਾਂ, ਇਹਦਾ ਵੀਰੇ 18,000 ਹੈ।
18,000।
ਹਾਂਜੀ,
ਠੀਕ ਹੈ ਦੋਸਤੋ, ਮੁਰ੍ਹਾ ਵਾਲੀ ਕੱਟੀ ਦਾ ਰੇਟ 18,000 ਰੁਪਈਆ। ਠੀਕ ਹੈ ਜੀ, ਦੋ ਨਗ ਦਿਖਾਤੇ ਆ, ਦੋਵਾਂ ਦਾ ਰੇਟ ਦੱਸਤਾ। ਜਿਹੜਾ ਨਗ ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ। ਠੀਕ ਹੈ ਜੀ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।